ਦੇਸ਼ਾਂ ਵਿਦੇਸ਼ਾਂ ਤੋਂ ਦੇਖਣ ਵਾਲੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਬੜਾ ਪਿਆਰ ਦੇ ਰਹੇ ਹੋ, ਬੜੇ ਮੈਸੇਜ ਇੰਸਟਾਗ੍ਰਾਮ ਤੇ, ਫੋਨ ਆ ਰਹੇ ਨੇ ਬਹੁਤ। ਇੰਨੀ ਉਮੀਦ ਨਹੀਂ ਸੀ ਜਿੰਨਾ ਤੁਸੀਂ ਇਸ ਚੀਜ਼ ਨੂੰ ਪਿਆਰ ਦਿੱਤਾ। ਅੱਜ ਸਾਡਾ ਅੱਠਵਾਂ ਦਿਨ ਆ, ਇਕੱਤੀ ਤਰੀਕ ਆ ਤੇ ਸਮਾਂ ਹੋ ਗਿਆ ਸਾਢੇ ਨੌ ਦਾ। ਅੱਜ ਵਾਪਸੀ ਵੀ ਚਾਲੇ ਪਾਉਣੇ ਆ, ਪਰ ਸੰਗਤ ਦਾ ਫੋਨ ਆਇਆ ਤੇ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਜਿਹੜੇ ਜਿਹੜੇ ਵੀ ਇੱਥੋਂ ਦੇ ਸਥਾਨ ਰਹਿੰਦੇ ਨੇ, ਅਸੀਂ ਸਾਰਿਆਂ ਦੇ ਤੁਹਾਨੂੰ ਦਰਸ਼ਨ ਕਰਾਈਏ। ਅਸੀਂ ਆਪਣੇ ਆਪ ਨੂੰ ਕਰਮਾਂ ਵਾਲੇ ਸਮਝਦੇ ਹਾਂ ਕਿ ਤੁਸੀਂ ਸਾਨੂੰ ਇਸ ਲਾਇਕ ਸਮਝਦੇ ਹੋ ਕਿ ਅਸ ਸਾਡੇ ਥਰੂ ਤੁਸੀਂ ਇਸ ਯਾਤਰਾ ਦੇ ਦਰਸ਼ਨ ਕਰੀ ਜਾਂਦੇ ਹੋ। ਅੱਜ ਵਾਪਸ ਨੰਦੇੜ ਦੀ ਧਰਤੀ ਤੇ ਬੈਠੇ ਹਾਂ। ਕੱਲ੍ਹ ਅਸੀਂ ਨਾਨਕ ਝੀਰਾ ਜਾ ਕੇ ਆਏ ਸੀ। ਤੇ ਇੱਕ ਗੱਲ ਹੋਰ ਕਹਿਣੀ ਆ ਕਿ ਮੈਂ ਇਹ ਸਾਰੇ ਜਿੰਨੀਆਂ ਵੀ ਵੀਡੀਓ ਪਾ ਰਿਹਾ, ਅੱਠਵੀਂ ਵੀਡੀਓ ਅੱਜ ਜਿਹੜੀ ਚੱਲ ਰਹੀ ਆ, ਇਹਨਾਂ ਦੀ ਇੱਕ ਪਲੇਲਿਸਟ ਬਣਾਈ ਆ, ਤੁਸੀਂ ਉਹਦੇ ਵਿੱਚ ਸਾਰੀਆਂ ਵੀਡੀਓ ਦੇਖ ਸਕਦੇ ਹੋ। ਤੇ ਜੇ ਤੁਸੀਂ ਸਾਡੀਆਂ ਪਿੱਛੇ ਵਾਲੀਆਂ ਯਾਤਰਾ ਦੇਖਣੀਆਂ ਨੇ, ਜਿਵੇਂ ਅਸੀਂ ਹੇਮਕੁੰਟ ਸਾਹਿਬ ਜਾ ਕੇ ਆਏ ਸੀ, ਤਾਂ ਉਹ ਵੀ ਪਲੇਲਿਸਟ ਵਿੱਚ ਪਈ ਆ ਹੇਮਕੁੰਟ ਸਾਹਿਬ ਦੇ ਨਾਮ ਤੇ, ਫਤਿਹਗੜ੍ਹ ਸਾਹਿਬ ਵਾਲੀ ਵੀ ਪਈ ਆ, ਤੁਸੀਂ ਉਹ ਸਾਡੀ ਯਾਤਰਾ ਵੀ ਦੇਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਯਾਤਰਾ ਤੇ। ਇਕੱਤੀ ਤਰੀਕ ਆ ਤੇ ਸਾਡਾ ਅੱਜ ਅੱਠਵਾਂ ਦਿਨ ਆ, ਪਰ ਇੱਕ ਗੱਲ ਅਸੀਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਨੀ ਹੈ ਕਿ ਸਾਡਾ ਜਾਣ ਨੂੰ ਦਿਲ ਨਹੀਂ ਕਰ ਰਿਹਾ। ਇੱਥੇ ਆਹ ਚਾਰ ਗੁਰੂ ਘਰ ਰਹਿ ਗਏ, ਰਤਨਗੜ੍ਹ ਹੈ ਜਾਂ ਇੱਕ ਚੰਦਨ ਦੀ ਜਿੱਥੇ ਪੀਂਘ ਹੈ, ਮੈਨੂੰ ਨਾਮ ਨਹੀਂ ਪਤਾ ਉਹਦਾ, ਅਸੀਂ ਉਹ ਤੁਹਾਨੂੰ ਦਿਖਾਉਣ ਚੱਲੇ ਹਾਂ, ਇੱਕ ਨਾਨਕਸਰ ਹੈ। ਪਰ ਐਦਾਂ ਦਿਲ ਕਰਦਾ ਜੇ ਪੰਜ ਚਾਰ ਦਿਨ ਇੱਥੇ ਹੋਰ ਰੁਕੀਏ। ਇੱਥੇ ਕੁਛ ਹੋਰ ਮਤਲਬ ਦਿਖਾਉਣ ਨੂੰ ਬਚਿਆ ਵੀ ਨਹੀਂ ਸਾਡੇ ਕੋਲ। ਐਦਾਂ ਤਾਂ ਸਾਰਾ ਦਿਨ ਭਾਵੇਂ ਇਹੀ ਚੀਜ਼ਾਂ ਦੁਬਾਰਾ ਦੇਖੀ ਜਾਏ, ਮਨ ਹੀ ਨਹੀਂ ਰੱਜਦਾ। ਇਹ ਮੇਰੀਆਂ ਵੀਡੀਓ ਜੇ ਤੁਸੀਂ ਐਲ ਸੀ ਡੀ ਵਗੈਰਾ ਤੇ ਦੇਖਿਓ ਤਾਂ ਜ਼ਿਆਦਾ ਵਧੀਆ ਰਹਿਣਗੀਆਂ, ਕਿਉਂਕਿ ਮੈਂ ਅਲਟਰਾ ਵਾਈਡ ਐਂਗਲ ਕੈਮਰੇ ਤੇ ਸ਼ੂਟ ਕਰਦਾ, ਉਹਦੇ ਤੇ ਥੋੜ੍ਹੀ ਜ਼ਿਆਦਾ ਵਧੀਆ ਦਿਖੂਗੀ ਮੋਬਾਈਲ ਨਾਲੋਂ। ਤੇ ਦੂਜੀ ਗੱਲ ਹੈ ਕਿ ਜੋ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਤੁਹਾਨੂੰ ਜੋ ਆਨੰਦ ਆ ਰਿਹਾ ਟੀ ਵੀ ਤੇ ਜਾਂ ਫੋਨ ਤੇ, ਪਰ ਇੱਥੇ ਦੇਖ ਕੇ ਜੋ ਮਜ਼ਾ ਜਾਂ ਜੋ ਆਨੰਦ ਸਾਨੂੰ ਇੱਥੇ ਸਾਹਮਣੇ ਤੋਂ ਦੇਖ ਕੇ ਆਉਂਦਾ, ਦਿਨ ਵਾਰ ਤਰੀਕਾਂ ਸਭ ਭੁੱਲੇ ਨੇ। ਉਸ ਰੱਬ ਦਾ ਘਰ ਹੈ ਇਹ।
ਕਿੱਥੇ ਤਾਲ ਤੇ ਕਿੱਥੇ ਪੱਤਣਾ।
ਪਾਤੜਾਂ ਦਾ ਤਾਲ ਤਾਂ ਦੂਰ ਦੀ ਗੱਲ ਆ। ਮੈਨੂੰ ਵਾਰ-ਵਾਰ ਨਾ ਮਤਲਬ ਤਰੀਕ ਤੁਹਾਨੂੰ ਦੱਸਦਾ ਹੁੰਦਾ ਮੈਂ ਵਿੱਚ, ਜਿਵੇਂ ਅੱਜ ਇਕੱਤੀ ਤਰੀਕ ਆ ਤੇ ਸਮਾਂ ਇਸ ਵੇਲੇ ਆ, ਸਮਾਂ ਭੁੱਲ ਗਿਆ ਦੇਖ ਲੈ, ਹੁਣੇ ਹੀ ਹਜੇ ਤੁਹਾਨੂੰ ਦੱਸਿਆ ਸੀ। ਆਹ ਐਦਾਂ ਦਾ ਹਾਲਾਤ ਬਣਿਆ ਕਿ ਇੱਥੇ ਕਿਸੇ ਹੋਰ ਹੀ ਆਪਾਂ ਆਨੰਦ ਦੇ ਵਿੱਚ ਖੁੱਭ ਜਾਂਦੇ ਆ। ਪਿਆਰ, ਇਹ ਧਰਤੀ ਇੱਦਾਂ ਦੀ ਹੈ, ਕਰਮਾਂ ਵਾਲੀ ਧਰਤੀ ਹੈ, ਜਿੱਥੇ ਦਸ਼ਮੇਸ਼ ਪਿਤਾ ਦਾ ਇੱਥੇ ਕਹਿੰਦੇ ਵਾਸ ਹੈ। ਇੱਥੇ ਜਿਨ੍ਹਾਂ ਜਿਨ੍ਹਾਂ ਨੇ ਵੀ ਤਪ ਕੀਤਾ ਉਹਨਾਂ ਨੂੰ ਦਸ਼ਮੇਸ਼ ਪਿਤਾ ਜ਼ਰੂਰ ਮਿਲੇ ਨੇ। ਜਿਵੇਂ ਅਸੀਂ ਕੱਲ੍ਹ ਹੀ, ਜਿਵੇਂ ਤੁਹਾਨੂੰ ਦੱਸਿਆ ਪਿਛਲੇ ਵਲੋਗ ਦੇ ਵਿੱਚ ਕਿ ਬਾਬਾ ਅਤਰ ਸਿੰਘ ਜੀ ਨੇ ਤਪੱਸਿਆ ਕੀਤੀ, ਉਹਨਾਂ ਨੂੰ ਦਰਸ਼ਨ ਹੋਏ, ਬਾਬਾ ਨਿਧਾਨ ਸਿੰਘ ਜੀ ਨੂੰ ਹੋਏ। ਤਾਂ ਇੱਕ ਮੈਂ ਬਾਬਾ ਜੀ ਨਾਲ ਗੱਲ ਕਰਦਾ ਸੀ, ਉਹ ਕਹਿ ਰਹੇ ਆ ਕਿ ਇੱਥੇ ਅੱਜ ਵੀ ਜਿਹੜਾ ਸੱਚੇ ਮਨੋਂ ਤਪੱਸਿਆ ਕਰਦਾ ਜਾਂ ਸੇਵਾ ਕਰਦਾ, ਤੇ ਬਾਬਾ ਜੀ ਹਾਜ਼ਰ ਨਾਜ਼ਰ ਨੇ, ਕਛਹਿਰਾ ਸਾਹਿਬ ਡੇਲੀ ਗਿੱਲਾ ਹੁੰਦਾ ਤੇ ਉਹ ਦਰਸ਼ਨ ਦਿੰਦੇ ਨੇ। ਜੇ ਐਡੀ ਪਵਿੱਤਰ ਧਰਤੀ ਆ, ਜੇ ਤੁਹਾਨੂੰ ਵੀਡੀਓ ਰਾਹੀਂ ਦੇਖ ਕੇ ਉਹ ਆਨੰਦ ਆ ਰਿਹਾ, ਕਿਉਂਕਿ ਤੁਸੀਂ ਮੈਨੂੰ ਪਿਆਰ ਦੇ ਰਹੇ ਹੋ, ਇੰਸਟਾਗ੍ਰਾਮ ਤੇ ਮੈਸੇਜ ਆਉਂਦੇ ਨੇ, ਮੈਂ ਉਹ ਬਿਆਨ ਨਹੀਂ ਕਰ ਸਕਦਾ। ਕਿ ਸਾਨੂੰ ਇਹ ਸੋਚੋ ਕਿ ਇੱਥੇ ਲੋਕਲ ਆ ਕੇ ਇਸ ਧਰਤੀ ਤੇ ਰਹਿ ਕੇ ਉਹ ਕਿੱਦਾਂ ਦਾ ਫੀਲ ਹੁੰਦਾ ਹੋਏਗਾ।
ਇੱਕ ਨਾ ਅਸੀਂ ਆ ਮਾਰਕੀਟ ਘੁੰਮੀ ਜਾਂਦੇ ਹਾਂ ਤੇ ਸਾਨੂੰ ਬੜੇ ਪੰਜਾਬੀ ਮਿਲਦੇ ਨੇ, ਉਹ ਸਿਰਫ ਇੱਕੋ ਗੱਲ ਪੁੱਛਦੇ ਨੇ, ਪੋਸਤ ਵਾਲੀ ਦੁਕਾਨ ਕਿਹੜੀ ਆ? ਬਈ ਇੱਥੇ ਵੀ ਪੋਸਤ ਹੁਣ ਈਲੀਗਲ ਹੋ ਗਈ ਆ, ਇੱਥੇ ਵੀ ਭੁੱਕੀ ਵਿਕਣੀ ਬੰਦ ਹੋ ਗਈ ਆ। ਇਹ ਸੋਚ ਕੇ ਸਿਰਫ ਹਜੂਰ ਸਾਹਿਬ ਦੀ ਯਾਤਰਾ ਕਰਨ ਨਾ ਆਇਓ ਕਿ ਅਸੀਂ ਭੁੱਕੀ ਖਰੀਦਣ ਜਾਣਾ। ਯਾਤਰਾ ਕਰਨ ਆਓ, ਗੁਰੂ ਦੇ ਦਰਸ਼ਨ ਕਰਨ ਆਓ। ਆ ਹੁਣੇ ਹੀ ਅਸੀਂ ਕਈ ਦੁਕਾਨਾਂ ਤੇ ਗੱਲ ਕਰਕੇ ਆਏ ਆ ਜਿੱਥੇ ਪਹਿਲਾਂ ਮਾਲ ਮਿਲਦਾ ਹੁੰਦਾ ਸੀ, ਕਿਉਂਕਿ ਸਾਡੇ ਨਾਲ ਕੁਝ ਬੰਦੇ ਇੱਦਾਂ ਦੇ ਆਏ ਨੇ ਜਿਹੜੇ ਉਹਨਾਂ ਨੂੰ ਸਾਨੂੰ ਨਹੀਂ ਸੀ ਪਤਾ, ਪਰ ਉਹ ਉਹ ਮਾਲ ਲੱਭਦੇ ਫਿਰਦੇ ਸੀ, ਮਾਲ ਦੇ ਚਾਅ 'ਚ ਆਏ ਸੀ, ਉਹ ਨਿਰਾਸ਼ ਬੈਠੇ ਨੇ, ਉਹਨਾਂ ਕੋਲ ਵਾਪਸੀ ਖਾਣ ਨੂੰ ਸਮਾਨ ਨਹੀਂ ਹੈਗਾ।
ਜਿਹੜੇ ਮਾਲ ਦੇ ਚਾਅ 'ਚ ਆਏ ਸਨ।
ਇੱਥੇ ਜਿਹੜਾ ਮਾਲ ਮਿਲਦਾ ਪਿਆ ਉਹ ਵੀ ਰੇਟ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਪੰਦਰਾਂ ਸੌ ਰੁਪਏ ਨੂੰ ਪਾਈਆ ਉਹ ਲੈ ਕੇ ਆਏ ਨੇ। ਇਸ ਲਈ ਇੱਕੋ ਹੀ ਬੇਨਤੀ ਆ ਕਿ ਪੋਸਤ ਭੁੱਕੀ ਵਾਸਤੇ ਇੱਥੇ ਨਾ ਆਇਓ। ਸਰਕਾਰਾਂ ਨੂੰ ਪਤਾ ਲੱਗ ਗਿਆ ਇੱਥੇ ਵੀ ਭੁੱਕੀ ਬੰਦ ਹੋ ਗਈ ਆ। ਸਿਰਫ ਐਮਪੀ ਤੋਂ ਬਿਨਾਂ ਕਿਤੇ ਭੁੱਕੀ ਨਹੀਂ ਮਿਲਦੀ। ਐਮਪੀ ਵੀ ਉਹ ਸਿਰਫ ਜਿਹੜੇ ਤੁਹਾਡੇ ਆਪਣੀਆਂ ਢਾਬੇ ਵਗੈਰਾ ਨੇ ਉਹ ਚੋਰੀ ਵੇਚਦੇ ਨੇ, ਪਹਿਲਾਂ ਵਾਲੇ ਕੰਮ ਨਹੀਂ ਰਹੇ। ਸਰਕਾਰਾਂ ਦੀ ਸਾਰੇ ਪਾਸੇ ਇਹ ਪੰਜਾਬੀਆਂ ਨੇ, ਤੁਸੀਂ ਆਪ ਹੀ ਦੱਸਿਆ ਸਾਰਿਆਂ ਨੂੰ ਕਿ ਸਾਡੇ ਅੱਠ ਹਜ਼ਾਰ ਨੂੰ ਹੋ ਗਈ, ਸਾਡੇ ਦਸ ਹਜ਼ਾਰ ਨੂੰ ਹੋ ਗਈ। ਇਸ ਕਰਕੇ ਉਹ ਰੇਟ ਇੱਥੇ ਵੀ ਤਾਂ ਵਧੇ। ਹਰੇਕ ਗੱਲ ਦੇ ਜ਼ਿੰਮੇਵਾਰ ਆਪਾਂ ਆਪ ਆ। ਇਹ ਤੁਸੀਂ ਜਿਹੜੀਆਂ ਜਾ ਕੇ ਨਾ ਦੱਸ ਦਿੰਦੇ ਹੁੰਦੇ ਸੀ ਆ ਖਰੀਦਣ ਵਾਲਿਆਂ ਨੂੰ ਵੀ ਅਸੀਂ ਉੱਥੇ ਪੱਚੀ ਸੌ ਨੂੰ ਜਾਂ ਪੈਂਤੀ ਸੌ ਨੂੰ ਜਾਂ ਪੰਤਾਲੀ ਸੌ ਨੂੰ, ਉਵੇਂ ਉਵੇਂ ਇੱਥੇ ਰੇਟ ਵੱਧਦੇ ਰਹੇ। ਤੇ ਹੁਣ ਇੱਥੋਂ ਦਾ ਰੇਟ ਵੀ ਪੰਜ ਹਜ਼ਾਰ ਵਧੀਆ ਜਿਹੜਾ ਸਮਾਨ ਹੈ ਇਹਨੂੰ ਦੱਸਣ ਦਾ ਹੀ ਬੰਦਾ ਕੋਈ ਪਾਈਆ ਲੈ ਕੇ ਆਇਆ, ਪੰਦਰਾਂ ਸੌ ਦਾ ਲੈ ਕੇ ਆਇਆ ਬਾਈ। ਇਸ ਲਈ ਯਾਤਰਾ ਕਰਨ ਆਓ, ਸਮਾਨ ਦੇ ਚੱਕਰਾਂ 'ਚ ਨਾ ਆਓ। ਖਾਲਸਾ ਜੀ ਸਾਨੂੰ ਕਹਿੰਦੇ ਨੇ ਨਿੰਬੂ ਪਾਣੀ ਪਿਆਉਣਗੇ ਸਪੈਸ਼ਲ ਵਾਲਾ। ਬਾਬਾ ਜੀ ਸਪੈਸ਼ਲ ਵਾਲਾ ਬਣਾ ਦਿਓ, ਸਪੈਸ਼ਲ ਵਾਲਾ ਬਣਾ ਦਿਓ, ਗਲਾ ਖਰਾਬ ਹੋ ਰਹਾ ਹੈ।
हाँ? स्पेशल गला साफ हो जाएगा तेरा, भाग जाएगा गला।
ਹਾਂ, ਸੰਗਤਾਂ ਨੂੰ ਨਾ ਦਰਸ਼ਨ ਕਰਵਾ ਰਹੇ ਆ ਤੇ ਗਲੇ 'ਚੋਂ ਕਹਿੰਦੇ ਆਵਾਜ਼ ਘੱਟ ਆਉਂਦੀ ਹੈ ਤੇ ਨਿਕਲ ਨਹੀਂ ਰਹੀ, ਗਲਾ ਬਹੁਤ ਦਰਦ ਹੋਈ ਜਾਂਦਾ।
बर्फ का टबाना
ਮੈਂ ਤੇ ਮੋਹਨ ਵੀਰ ਅੱਜ ਦਰਬਾਰ ਸਾਹਿਬ ਦਰਸ਼ਨ ਕਰਨ ਆਇਆ, ਕਿਉਂਕਿ ਅਸੀਂ ਜਿੰਨਾ ਟਾਈਮ ਦੋ ਦੋ ਤਿੰਨ ਤਿੰਨ ਵਾਰ ਇੱਥੇ ਆਈਏ ਨਾ ਤੇ ਚੈਨ ਜੀ ਨਹੀਂ ਆਉਂਦੀ।
मीठा बनाना ना।
नींबू इधर होता है कि नहीं है बाबा जी?
हाँ,
ये नींबू इधर का ही है कि पंजाब से आ रहा है?
इधर के इधर का ही है, ये इधर का ही नींबू है।
पंजाब से कौन सी चीज़ आ रही है आपके पास?
आपका पंजाब का कोई चीज नहीं है, नहीं नहीं पंजाब का आता है खाली अपना लंगर, लंगर आता है गुरुद्वारे के नाम बस।
कोई चीज़ नहीं आता। लंगर? अच्छा, कार सेवा में उगराही आती है।
सारी संगत सारी संगत को लंगर।
ठीक है।
ਆ ਗਿਆ ਫੋਨ ਹੈ ਕਿ ਆਇਆ ਕੀ ਚੀਜ਼ ਹੈ ਫੋਨ?
चलो।
ਵਧੀਆ ਬਾਬਾ ਜੀ। ਗੋਲੀ ਵਾਲਾ ਬੱਤਾ, ਇੱਕ ਗੱਲ ਯਾਦ ਆ ਗਈ, ਜਿਹੜੇ ਤੁਸੀਂ ਬਾਹਰ ਵਾਲੇ ਸਾਡੀਆਂ ਵੀਡੀਓ ਦੇਖਦੇ ਹੋ, ਕਹਿੰਦਾ ਪਰਦੇਸੀ ਵਸਣ ਵਾਲਿਓ ਕਦੇ ਵਤਨੀ ਫੇਰਾ ਪਾ ਲਿਓ, ਹੋਰ ਕੁਛ ਚੇਤੇ ਭਾਵੇਂ ਨਾ ਰੱਖਣਾ, ਇੱਕ ਵਿਰਾਸਤ ਆਪਣੀ ਭੁੱਲਿਓ ਨਾ, ਦੂਜਾ ਚੇਤੇ ਆਪਣੀ ਮਾਂ ਰੱਖਣਾ। ਇਹ ਗੋਲੀ ਵਾਲੇ ਬੱਤੇ ਕਿਹਨੂੰ ਕਿਹਨੂੰ ਯਾਦ ਨੇ, ਕਮੈਂਟ ਜ਼ਰੂਰ ਦੱਸਿਓ, ਤੇ ਮਿਸ ਕੌਣ ਕੌਣ ਕਰ ਰਿਹਾ। ਕਰੋ ਇੱਕ ਵਾਰੀ ਫੇਰ ਅੱਜ ਦਰਸ਼ਨ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੇ, ਕਿਉਂਕਿ ਸ਼ਾਮ ਨੂੰ ਅਸੀਂ ਵਾਪਸੀ ਚਾਲੇ ਪਾ ਲੈਣੇ ਆ ਤੇ ਅੱਜ ਇਹ ਆਖਰੀ ਝਾਕੇ ਬਾਕੇ ਆ ਇਸ ਯਾਤਰਾ ਦੇ। ਸਬੱਬ ਬਣਿਆ ਤੇ ਮਾਲਕ ਨੇ ਸੱਦਿਆ, ਜਦੋਂ ਬੁਲਾਏਗਾ ਬਾਜਾਂ ਵਾਲਾ ਉਦੋਂ ਹੀ ਆ ਜਾਂਗੇ। ਤੁਹਾਨੂੰ ਆਖਰੀ ਝਾਕੇ ਬਾਕੇ ਕਿਹਾ ਇਸ ਯਾਤਰਾ ਦੇ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੇ, ਮਾਲਕ ਜਦੋਂ ਬੁਲਾਏਗਾ ਉਦੋਂ ਹੀ ਆਵਾਂਗੇ। ਤੇ ਇੱਕ ਇਹ ਅਰਦਾਸ ਕਰਾਉਣੀ ਆ, ਸਾਡਾ ਇੱਕ ਬੰਦਾ ਸਾਡੇ ਨਾਲ ਨਹੀਂ ਆਇਆ, ਪਿਛਲੀ ਯਾਤਰਾ ਦਾ ਸਾਡਾ ਕੈਸ਼ੀਅਰ ਤੇਜਪਾਲ। ਖੁਸ਼ਖਬਰੀ ਆਉਣ ਵਾਲੀ ਹੈ ਇੱਕ, ਜਲਦੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅਰਦਾਸ ਕਰਦੇ ਹਾਂ ਮਾਲਕ ਅੱਗੇ ਜਲਦੀ ਸੁਣੇ। ਬਾਬਾ ਜੀ ਉਹੀ ਜਗ੍ਹਾ ਜਿੱਥੇ ਦਾਲ ਦਾ ਪਾਣੀ ਬਣਾਇਆ ਸੀ ਰਗੜ ਕੇ?
ਬਾਬਾ ਜੀ, ਇੱਥੇ ਰਗੜਾ ਪਾਉਣਾ ਇੱਥੇ, ਦਾਲ ਅੰਦਰੋਂ ਬਣ ਕੇ ਆਏਗੀ।
ਅੱਛਾ, ਕੱਲਾ ਰਗੜਾ। ਅੱਛਾ, ਨਿਹੰਗਾਂ ਵਾਲਾ ਰਗੜਾ।
ਦਾਲ ਤੋਂ ਬਾਅਦ ਛਕਾਉਣਾ।
ਅੱਛਾ ਠੀਕ ਹੈ ਜੀ। ਕਿੰਨੇ ਵਜੇ ਦਾ ਸਮਾਂ?
ਬਾਰਾਂ ਵਜੇ ਦਾ ਜੀ।
ਓਕੇ। ਤੇ ਉਹ ਉਸ ਮੈਂ ਉਹ ਜਗ੍ਹਾ ਤਾਂ ਨਹੀਂ ਜਿੱਥੇ ਗੁਰੂ ਸਾਹਿਬ ਨੂੰ ਦਾਲ ਰਗੜ ਕੇ ਪਿਆਈ ਸੀ?
ਨਹੀਂ ਨਹੀਂ, ਦਾਲ ਤੇ ਉੱਥੇ ਪਈ, ਮਤਲਬ ਉਹ ਅੰਦਰ ਬਣਦੀ ਦਾਲ ਸਾਸ।
ਠੀਕ ਹੈ। ਆਪਾਂ ਅੰਦਰ ਉਸ ਜਗ੍ਹਾ ਤੇ ਆ ਜਿੱਥੇ ਸਾਰੀ ਸੰਗਤ ਨੂੰ ਪ੍ਰਸ਼ਾਦ ਮਿਲਦਾ ਪੰਜੀਰੀ ਵਾਲਾ, ਤੇ ਉਹ ਪੈਕਿੰਗ ਇੱਥੇ ਇੱਦਾਂ ਮਸ਼ੀਨਾਂ ਨਾਲ ਹੁੰਦੀ ਆ। ਇਹ ਸਾਨੂੰ ਲੈ ਕੇ ਆਏ ਸੀ ਸੇਵਾ ਕਰਨ ਲਈ, ਤੇ ਮੈਂ ਖੱਟ ਲਿਆ ਉਹਦਾ ਲਾਹਾ, ਮੈਂ ਤੁਹਾਡੇ ਨਾਲ ਸ਼ੇਅਰ ਕਰ ਦਈਏ। ਤੇ ਪੰਜੀਰੀ ਇੱਥੇ ਇਸ ਤਰ੍ਹਾਂ ਤਿਆਰ ਕੀਤੀ ਜਾਂਦੀ ਆ ਤੇ ਇਹ ਮਸ਼ੀਨਾਂ ਰਾਹੀਂ ਪੈਕਿੰਗ ਕੀਤੀ ਜਾਂਦੀ ਆ।
ਗੱਡੀ 'ਚ ਪਾਣੀਆਂ ਚੌਵੀ ਬੋਰੀਆਂ।
ਚੌਵੀ ਬੋਰੀਆਂ ਪ੍ਰਸ਼ਾਦ ਦੀਆਂ ਬਾਬਿਆਂ ਦੀ ਗੱਡੀ 'ਚ। ਹਾਂ, ਇਹ ਸੇਵਾ ਕਰਨ ਲਈ ਆਪਾਂ ਨੂੰ ਲਿਆਏ ਸੀ ਕਿ ਚੌਵੀ ਬੋਰੀਆਂ ਪ੍ਰਸ਼ਾਦ ਦੀਆਂ ਬਾਬਿਆਂ ਦੀ ਗੱਡੀ ਦੇ ਵਿੱਚ ਰੱਖਣੀਆਂ। ਆਪਾਂ ਛਕਣ ਆਏ ਸੀ ਦਾਲ ਦਾ ਪਾਣੀ। ਤੇ ਇਹ ਸਿੰਘ ਸਾਹਿਬਾਨ ਨੇ ਇੱਥੋਂ ਦੇ ਇੰਚਾਰਜ। ਬਾਬਾ ਜੀ, ਇਹ ਪ੍ਰਸ਼ਾਦ ਇੱਥੇ ਤਿਆਰ ਹੁੰਦਾ ਕਿ ਪਿੱਛੋਂ ਬਣ ਕੇ ਆਉਂਦਾ, ਪੈਕਿੰਗ ਕਰਦੇ ਹੋ ਇਕੱਲੀ?
ਨੇ ਇਹ ਉੱਪਰ ਤਿਆਰ ਹੁੰਦਾ ਹੈ ਲੰਗਰ 'ਚ, ਤੇ ਇੱਥੇ ਪੈਕਿੰਗ ਹੁੰਦੀ ਹੈ।
ਠੀਕ ਹੈ ਜੀ। ਇੱਥੇ ਪੈਕਿੰਗ ਕਰਕੇ ਤੇ ਤੁਸੀਂ ਅੱਗੇ ਦਰਬਾਰ ਸਾਹਿਬ ਭੇਜ ਦਿਓ।
ਇਹ ਦਰਬਾਰ ਸਾਹਿਬ ਸਾਹਮਣੇ ਜਿਹੜਾ ਆਪਣਾ ਹੈ, ਉੱਥੇ ਉੱਥੇ ਇਹ ਕਰਦੇ ਨੇ ਸਾਰੇ।
ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ, ਜਿਹੜਾ ਤੁਸੀਂ ਇਹ ਸੰਗਤ ਦਾ ਝਾਕਾ ਬਾਕਾ ਮੇਰੇ ਫਰੇਮ ਦੇ ਵਿੱਚ ਦੇਖੀ ਜਾਂਦੇ ਹੋ, ਠਾਠਾ ਮਾਰਦਾ ਇਕੱਠ, ਇਹ ਇੱਥੇ ਦਾਲ ਛਕਣ ਲਈ ਬੈਠਾ ਤੇ ਪਿੱਛੇ ਨਿਹੰਗਾਂ ਦਾ ਰਗੜਾ। ਇਹ ਕਹਿੰਦੇ ਆ ਕਿ ਜਦੋਂ ਦਸਵੇਂ ਪਿਤਾ ਨੂੰ ਪਹਾੜੀ ਰਾਜਿਆਂ ਵੱਲੋਂ ਭੇਜੇ ਗਏ ਜਸੂਸ ਨੇ ਸੁੱਤੇ ਪਿਆਂ ਦੇ ਪਿੱਠ 'ਚ ਖੰਜਰ ਮਾਰਿਆ ਸੀ, ਤਾਂ ਉਸ ਟਾਈਮ ਦੇ ਵੈਦ ਹੁੰਦੇ ਸੀ ਜੋ ਹਕੀਮ ਵੈਦ, ਉਹਨਾਂ ਨੇ ਕਿਹਾ ਸੀ ਕਿ ਮਹਾਰਾਜ ਨੂੰ ਦਾਲ ਰਗੜ ਕੇ ਸੂਪ ਬਣਾ ਕੇ ਪਿਆਓ ਤਾਂ ਕਿ ਉਹਨਾਂ ਦੀ ਸਿਹਤ ਜਾਮੇ ਵਿੱਚ ਜਲਦੀ ਫਰਕ ਪੈ ਸਕੇ। ਇਹ ਪਰੰਪਰਾ ਉਦੋਂ ਤੋਂ ਚੱਲੀ ਆ ਰਹੀ ਹੈ ਤੇ ਹੁਣ ਤੱਕ ਇਹ ਦਾਲ ਦਾ ਪ੍ਰਸ਼ਾਦ ਇਦਾਂ ਹੀ ਸੰਗਤਾਂ ਨੂੰ ਛਕਾਇਆ ਜਾਂਦਾ। ਬਾਰਾਂ ਵਜੇ ਸ਼ੁਰੂ ਹੋਣਾ, ਸਮਾਂ ਪੌਣੇ ਗਿਆਰਾਂ ਦਾ, ਤੇ ਸੰਗਤਾਂ ਲਾਈਨ ਦੇ ਵਿੱਚ ਬੈਠੀਆਂ, ਠਾਠਾਂ ਮਾਰਦਾ ਇਕੱਠ। ਜਦੋਂ ਬਾਰਾਂ ਵੱਜਣਗੇ ਉਦੋਂ ਤੱਕ ਇੱਥੇ ਬਹੁਤ ਜ਼ਿਆਦਾ ਸੰਗਤ ਦਾ ਇਕੱਠ ਤੇ ਰਸ਼ ਪੈ ਜਾਣਾ। ਓਕੇ ਜੀ। ਇੱਕ ਸਾਡੇ ਏਰੀਏ ਦਾ ਮਾਝੇ ਦਾ ਮਝੈਲ ਆ ਨਾ, ਮਾਝੇ ਵਾਲੇ ਹੋ ਨਾ ਤੁਸੀਂ?
ਹਾਂਜੀ ਹਾਂਜੀ।
ਮਾਝੇ ਦਾ ਮਝੈਲ ਸਿੰਘ ਇੱਥੇ ਮਿਲਿਆ, ਕਈ ਦਿਨਾਂ ਤੋਂ ਇੱਥੇ ਸੇਵਾ ਕਰ ਰਿਹਾ ਵੀਰ, ਤੇ ਇੱਥੇ ਇਹਦੀ ਚੰਗੀ ਜਾਣ ਪਛਾਣ ਆ।
ਹਾਂਜੀ, ਆਪਣੇ ਹਾਂਜੀ।
ਤੇ ਇਹ ਵੀਰ ਦੱਸੀ ਜਾਂਦਾ ਕਿ ਪਿੱਛੇ ਬਾਰਾਂ ਵਜੇ ਪ੍ਰਸ਼ਾਦ ਛਕਾਣਗੇ ਆਪਾਂ ਨੂੰ, ਤੇ ਨਾਲੇ ਇਹਨਾਂ ਨੇ ਜਾਣ।
ਦਾਲ ਦਾ ਪ੍ਰਸ਼ਾਦ ਬਾਅਦ, ਉਸ ਤੋਂ ਬਾਅਦ ਸ਼ਰਦਾਈ ਦਾ ਪ੍ਰਸ਼ਾਦ ਛਕਾਉਣਾ, ਅਰਦਾਸ ਬੇਨਤੀ ਹੋਊਗੀ। ਹਾਂਜੀ, ਉਹ ਮਤਲਬ ਸਾਰਾ ਕੁਝ ਲਿਖਿਆ।
ਠੀਕ ਆ ਜੀ,
ਮੰਨ ਲਓ ਇੱਕ ਦਿਨ ਦਾਲ ਦੀ ਭੇਟਾ ਕਿੰਨੀ ਹੈਗੀ ਆ, ਪੰਦਰਾਂ ਕਿਲੋ ਦਾਲ ਲੱਗਦੀ ਆ।
ਉਹ ਤਾਂ ਮੈਂ ਦੇਖ ਲਈ ਜੀ।
ਪੰਦਰਾਂ ਕਿਲੋ ਦਾਲ ਲੱਗਦੀ ਆ, ਉਹਨੇ ਤੁਹਾਨੂੰ ਪਤਾ ਹੋਣਾ।
ਆ ਉੱਥੇ ਲਿਖਿਆ ਹੋਇਆ ਸਾਹਮਣੇ।
ਉਹ ਲਿਖਿਆ ਪੰਦਰਾਂ ਕੇਜੀ ਦਾਲ ਬਣਦੀ ਆ। ਹਾਂਜੀ, ਹਰ ਰੋਜ਼
ਅੱਛਾ, ਹਰ ਰੋਜ਼, ਤੇ ਜੇ ਪੂਰੀ ਨਾ ਆਈ
ਵੱਧ ਜਾਂਦੀ।
ਵੱਧ ਜਾਂਦੀ ਹੈ। ਠੀਕ ਹੈ ਜੀ।
ਇੱਧਰ ਪਤਾ ਇੱਥੇ ਨਾ ਬੈਠ।
ਵਾਹਿਗੁਰੂ ਜੀ। ਕੀ ਹੋ ਗਿਆ, ਇੰਨੀ ਕਾਹਲੀ ਹੋਈ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਥੇ ਤਿਆਰ ਹੋਈ ਜਾਂਦਾ ਸਿੰਘਾਂ ਦਾ ਰਗੜਾ, ਜਿਹੜਾ ਦਾਲ ਦੇ ਪ੍ਰਸ਼ਾਦ ਤੋਂ ਬਾਅਦ ਵਰਤਾਉਣਗੇ। ਨਿਹੰਗ ਸਿੰਘਾਂ ਦਾ ਰਗੜਾ। ਇਹ ਵਾਲਾ ਪ੍ਰਸ਼ਾਦ ਜਦੋਂ ਦਾਲ ਦਾ ਪ੍ਰਸ਼ਾਦ ਵਰਤਾਇਆ ਜਾਂਦਾ, ਉਸ ਤੋਂ ਬਾਅਦ ਇਹ ਪ੍ਰਸ਼ਾਦ ਵਰਤਾਇਆ ਜਾਂਦਾ। ਸਤਿ ਸ਼੍ਰੀ ਅਕਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆਪ ਜੀ ਦਾ ਲਾਡਲਾ ਫੌਜਾਂ ਨਾਲ ਰਲ ਮਿਲ ਕੇ ਮਹਾਰਾਜ ਸੁਖ ਨਿਧਾਨ ਦੀ ਸਰਬੱਤੀ ਸ਼ਰਧਾ ਲਾਏ ਗਏ ਸੱਚੇ ਪਾਤਸ਼ਾਹ ਜੀਓ ਮਹਾਰਾਜ। ਹੇ ਅਕਾਲ ਪੁਰਖ ਪਰਮਾਤਮਾ ਜੀਓ, ਆਪ ਜੀ ਦਾ ਚਲਦਾ ਵਹੀਰ ਪੰਜਾਬ ਵਾਰਸ ਸਰਦਾਰ ਅੰਮ੍ਰਿਤਪਾਲ ਸਿੰਘ ਸੰਧੂ ਅਤੇ ਨਾਲ ਦੇ ਸਿੰਘਾਂ ਦੀ ਮਹਾਰਾਜ ਬੰਦ ਖਲਾਸੀ ਕਰਾਉਣੀ ਪਾਤਸ਼ਾਹ ਜੀਓ। ਹੇ ਅਕਾਲ ਪੁਰਖ ਪਰਮਾਤਮਾ ਜੀਓ, ਸ਼ਹੀਦੀ ਸਿੰਘੋ ਮਹਾਰਾਜ, ਜਿਹੜੇ ਜਿਹੜੇ ਗੁਰੂ ਘਰਾਂ ਦੇ ਵਿੱਚ ਮਹਾਰਾਜ, ਗੁਰੂ ਘਰ ਦੇ ਬਾਬੇ, ਗੁਰੂ ਘਰ ਦੇ ਪ੍ਰਧਾਨ, ਗੁਰੂ ਘਰ ਦੇ ਮੈਂਬਰ ਮਹਾਰਾਜ ਜੀਓ, ਗੁਰੂ ਘਰ ਦੇ ਗੋਲਕ ਵਿੱਚੋਂ ਮਾਇਆ ਚੁਰਾਉਂਦੇ ਮਹਾਰਾਜ, ਗੁਰੂ ਘਰ ਦੇ ਥਾਂ ਤੇ ਕਬਜ਼ੇ ਮਾਰ ਕੇ ਬੈਠੇ ਹੋਏ ਮਹਾਰਾਜ, ਗੁਰੂ ਘਰ ਦਾ ਸੋਨਾ ਚੋਰੀ ਕੀਤਾ ਪਾਤਸ਼ਾਹ ਜੀਓ ਮਹਾਰਾਜ। ਇਹ ਅਕਾਲ ਪੁਰਖ ਪਰਮਾਤਮਾ ਜੀਓ, ਜਿਹੜੇ ਮੈਂਬਰਾਂ ਦੇ ਕਾਰਜਕਾਲ ਵਿੱਚ ਮਹਾਰਾਜ, ਜਿਹੜੇ ਸਕੱਤਰ ਮੈਂਬਰ ਸਦੱਸਿਆ ਕਾਰਜਕਾਲ ਵਿੱਚ ਮਹਾਰਾਜ ਗੁਰੂ ਘਰ ਦਾ ਸੋਨਾ ਚੋਰੀ ਹੋਇਆ ਪਾਤਸ਼ਾਹ ਜੀਓ, ਕਿਰਪਾ ਕਰੋ ਮਹਾਰਾਜ, ਚੋਰਾਂ ਦਾ ਸੌਦਾ ਲਾਉਣ ਦਾ ਬਲ ਬਖਸ਼ੋ ਮਹਾਰਾਜ, ਦਾ ਬਲ ਬਖਸ਼ਣਾ ਮਹਾਰਾਜ। ਅਕਾਲ ਪੁਰਖ ਪਰਮਾਤਮਾ ਜੀਓ, ਇਸ ਵੇਲੇ ਆਪ ਹਾਜ਼ਰ ਹੋ ਮਹਾਰਾਜ। ਭੋਗ ਲਾ ਰਾਏ ਸਤਿਗੁਰੂ, ਭੋਗ ਲਗਿਆ ਪ੍ਰਸਾਦ ਰਾਈਆਂ ਸਮੂਹ ਸਾਧ ਸੰਗਤ ਜੀ ਕੋ ਮਿਲੇ ਜੋ ਛਕੇ ਸਾਹਿਬ ਜੀ ਦਾ ਪਾਵਨ ਪਵਿੱਤਰ ਸਤਨਾਮ ਸ੍ਰੀ ਵਾਹਿਗੁਰੂ ਨਾਮ ਜਪੇ, ਸੁਖ ਹੋਵੇ ਨਾਮ ਚਿੱਤਾਵੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਦਰਬਾਰ ਸਾਹਿਬ ਤੋਂ ਜਿਹੜੀ ਆਪਾਂ ਦਾਲ ਦਾ ਸੂਪ ਪੀ ਕੇ ਆਏ ਆ, ਕਹਿੰਦੇ ਉਹਦੇ ਨਾਲ ਬਿਮਾਰੀਆਂ ਕੱਟੀਆਂ ਜਾਂਦੀਆਂ, ਤੇ ਉਸ ਤੋਂ ਬਾਅਦ ਸ਼ਰਧਾ ਨਾਲ ਜਿਹੜਾ ਪੀਏ ਉਹਦੇ ਸਾਰੇ ਦੁੱਖ ਦੂਰ ਹੁੰਦੇ ਆ। ਤੇ ਉਸ ਤੋਂ ਬਾਅਦ ਜਿਹੜੀ ਆਪਾਂ ਸ਼ਰਧਾਈ ਪੀਤੀ ਤੇ ਉੱਥੇ ਨਿਹੰਗ ਸਿੰਘਾਂ ਨੇ ਅੰਮ੍ਰਿਤਪਾਲ ਦੀ ਅਰਦਾਸ ਕੀਤੀ, ਤੇਰੀ ਛੇਤੀ ਹੋ ਜਾਣਗੇ।
ਮੈਂ ਦੋ ਬਾਟੇ ਪੀ ਗਿਆ।
ਜਿਹੜੀ ਨਿਹੰਗ ਸਿੰਘਾਂ ਨੇ ਅੰਮ੍ਰਿਤਪਾਲ ਦੀ ਉੱਥੇ ਅਰਦਾਸ ਕੀਤੀ, ਇੱਥੇ ਟੱਚ ਕੀਤੀ ਵੀਰੇ, ਉਹ ਸਾਡੇ ਪੰਜਾਬ ਦਾ ਹੱਕ ਬਣਦਾ, ਸਾਡੇ ਪੰਜਾਬ ਦਾ ਯੋਧਾ ਸੀ, ਪਰ ਸਾਡੇ ਗੁਰੂ ਘਰਾਂ ਦੇ ਵਿੱਚ ਉਹਦਾ ਨਾਂ ਨਹੀਂ ਲਿਆ ਜਾਂਦਾ। ਤੇ ਇੱਥੇ ਸਤਾਰਾਂ ਸੌ ਕਿਲੋਮੀਟਰ ਦੂਰ ਮਹਾਰਾਸ਼ਟਰ ਦੀ ਧਰਤੀ ਤੇ ਅੰਮ੍ਰਿਤਪਾਲ ਦੀ ਅਰਦਾਸਾਂ ਹੁੰਦੀਆਂ। ਕਦਰ ਹੈ ਇਹਨਾਂ ਨੂੰ, ਸਾਡੇ ਪੰਜਾਬੀਆਂ ਨੂੰ ਇਹਨਾਂ ਦੀ ਕਦਰ ਨਹੀਂ ਯੋਧਿਆਂ ਦੀ। ਗੁਰਦੁਆਰਾ ਚੰਦਨ ਸਾਹਿਬ, ਇਹਦਾ ਮਤਲਬ ਹੈ ਕਿ ਇੱਥੇ ਚੰਦਨ ਦੇ ਬੂਟੇ, ਇਹ ਸਾਰੇ ਜਿਹੜੇ ਉੱਪਰ ਦਿਸ ਰਹੇ ਨੇ ਚੰਦਨ ਦੇ ਬੂਟੇ ਨੇ, ਕਿਉਂਕਿ ਚੰਦਨ ਦੇ ਬੂਟੇ ਤੋੜਨਾ ਮਨਾ, ਇਸ ਲਈ ਲਿਖਿਆ ਹੋਇਆ ਕਿ ਇਹ ਸਾਰੀ ਚੰਦਨ ਦੀ ਲੱਕੜੀ ਹੈ। ਆਨੰਦ ਹੀ ਬੜਾ ਆਉਂਦਾ ਓਏ ਇਹਦਾ। ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ, ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ। ਗੁਰਦੁਆਰਾ ਚੰਦਨ ਸਾਹਿਬ, ਗੁਰਦੁਆਰਾ ਨਾਨਕਪੁਰੀ ਸਾਹਿਬ। ਤੇ ਇੱਥੋਂ ਦਾ ਕਹਿੰਦੇ ਇਹ ਇਤਿਹਾਸ ਹੈ ਕਿ ਤੁਸੀਂ ਲਿਖ ਕੇ ਜਿਹੜੀ ਵਿਸ਼ ਇੱਥੇ ਪਾਉਂਦੇ ਹੋ ਤੇ ਉਹ ਪੂਰੀ ਹੁੰਦੀ ਆ। ਇਹ ਸੰਗਤਾਂ ਇੱਦਾਂ ਇੱਥੇ ਆਪਣੀਆਂ ਵਿਸ਼ ਲਿਖਦੀਆਂ, ਹਰ ਕੋਈ ਇੱਥੇ ਆਪਣੀ ਵਿਸ਼ ਲਿਖ ਕੇ ਜਾਂਦਾ।
ਇਹ ਕੰਧਾਂ ਦੇ ਉੱਤੇ ਲੋਕੀ ਆਪਣੀ ਵਿਸ਼ ਲਿਖ ਕੇ ਜਾਂਦੇ ਨੇ। ਧੰਨ ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਲਿਖੀ ਹੋਈ ਵਿਸ਼ ਪੂਰੀ ਕਰਦੇ ਨੇ ਤੇ ਦੁਬਾਰਾ ਇਸ ਜਗ੍ਹਾ ਤੇ ਆ ਕੇ ਲੋਕ ਨਤਮਸਤਕ ਹੁੰਦੇ ਨੇ ਤੇ ਸ਼ੁਕਰਾਨਾ ਕਰਦੇ ਨੇ ਜਦੋਂ ਉਹਨਾਂ ਦੀ ਵਿਸ਼ ਪੂਰੀ ਹੁੰਦੀ ਹੈ। ਇਹ ਲੋਕਾਂ ਦੀਆਂ ਵਿਸ਼ ਲਿਖੀਆਂ ਹੋਈਆਂ, ਮਨੋਕਾਮਨਾ ਪੂਰੀ ਹੋਣ ਤੋਂ ਬਾਅਦ ਇੱਥੇ ਸ਼ੁਕਰਾਨੇ ਵਜਾਉਂਦੇ ਨੇ। ਜਿੱਦਾਂ ਇਹ ਲਿਖਿਆ ਹੋਇਆ, ਪੁੱਤਰ ਦੀ ਦਾਤ, ਸੈਂਟੀ ਮੇਰੇ ਭਰਾ ਨੂੰ ਪੱਕਿਆਂ ਕਰਨ ਦੀ, ਜਸ਼ਨ ਨੂੰ ਪੱਕਿਆਂ ਕਰਨ ਦੀ ਅਰਦਾਸ, ਸਭ ਨੂੰ ਤੰਦਰੁਸਤੀਆਂ ਬਖਸ਼ਣਾ ਗਿੱਲ ਟਰਾਂਸਪੋਰਟ ਵਾਲਿਆਂ ਦੀ ਸੰਗਤ ਨੂੰ ਧੰਨਵਾਦ ਬਾਬਾ ਜੀ। ਸਵਾਮੀ ਨੂੰ ਪੁੱਤਰ ਦੀ ਦਾਤ, ਗੋਪਾਲ ਸਿੰਘ ਤੰਦਰੁਸਤੀ ਦੀ। ਇੱਦਾਂ ਅਲੱਗ-ਅਲੱਗ ਵਿਸ਼ ਲਿਖੀਆਂ ਹੋਈਆਂ। ਸਤਨਾਮ। ਨਾਨਕਪੁਰੀ ਤੋਂ ਬਾਅਦ ਆਪਾਂ ਇਹ ਅਨੋਖੇ ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ, ਉਹਨਾਂ ਦੀ ਯਾਦ 'ਚ ਬਣਿਆ ਗੁਰੂ ਘਰ, ਇੱਥੇ ਰੁਕੇ ਆ ਨਾਨਕਪੁਰੀ ਤੋਂ ਬਾਅਦ। ਨਾਨਕਪੁਰੀ ਤੋਂ ਆਏ ਸੀ ਬਾਬਾ ਦੀਪ ਸਿੰਘ ਦੇ ਗੁਰੂ ਘਰ ਤੇ ਟਾਇਰ ਪੈਂਚਰ ਹੋ ਗਿਆ। ਸਾਨੂੰ ਕਹਿੰਦਾ ਚਾਹ ਪੀ ਲਓ, ਮੈਂ ਟਾਇਰ ਬਦਲਦਾ। ਟਾਇਰ ਇਹ ਵਾਲਾ ਪੈਂਚਰ ਸੀ ਤੇ ਪਤੰਦਰ ਨੇ ਆਹ ਵਾਲਾ ਖੋਲਤਾ। ਅਸੀਂ ਆ ਕੇ ਕਿਹਾ ਵੀ ਆਹ ਕੀ ਕਰੀ ਜਾਂਦਾ, ਕਹਿੰਦਾ ਗਰਮੀ ਬਹੁਤ ਹੈ, ਪਤਾ ਨਹੀਂ ਲੱਗਿਆ। ਆ ਸਾਡੇ ਵਾਲੇ ਕਹਿੰਦੇ ਜੈਕ ਲਾਉਣ ਦੀ ਲੋੜ ਨਹੀਂ, ਅਸੀਂ ਐਂ ਚੁੱਕ ਦਾਂਗੇ। ਤੇ ਆਹ ਤਿੰਨਾਂ ਨੇ ਮਾੜਾ ਮਾੜਾ ਜਿਹਾ ਜ਼ੋਰ ਲਾਇਆ ਤੇ ਟੈਂਪੂ ਮੂਧਾ ਕਰਨ ਵਾਲਾ ਕੀਤਾ ਪਿਆ।
ਚੱਕ ਮਾਰੇ
ਉਹ ਬੱਸ ਮੂਧਾ ਨਾ ਮਾਰ ਦਿਓ
ਚੋਦੋ ਚੋਦ।
ਜੀਤੇ। ਉਹ ਓਏ ਆ ਕੀ ਚੱਕ, ਪਰਲਾ ਟਾਇਰ ਕਿਉਂ ਖੋਲਿਆ ਸੀ?
ਉਹ ਗਰਮੀ ਕਰਕੇ ਭੁਲੇਖਾ ਪੈ ਗਿਆ।
ਬਰਾ ਜੀ, ਗਰਮੀ ਜ਼ਿਆਦਾ ਸੀ, ਗਰਮੀ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਾ ਕਿਹੜਾ ਖੋਲ੍ਹਣਾ, ਕਿਹੜਾ ਪੈਂਚਰ ਹੋਇਆ।
ਉਹ ਉਹਨੂੰ ਇਹੀ ਕਿਤੇ ਟਾਇਰ ਸਾਲੇ ਤਿੰਨ ਹੀ ਨੇ।
ਚੱਲੇ ਆ ਵਾਪਸ ਘਰਾਂ ਨੂੰ। ਗੱਡੀ 'ਚ ਜਾ ਕੇ ਬੈਗ ਰੱਖ ਕੇ ਕਰਦੇ ਆ ਗੱਲਬਾਤ ਤੇ ਕਮਰਿਆਂ ਨੂੰ ਕੀਤੀ ਆ ਬਾਏ ਬਾਏ। ਟਾਈਮ ਹੋ ਗਿਆ ਸ਼ਾਮ ਦੇ ਸਾਢੇ ਚਾਰ ਦਾ ਤੇ ਘਰ ਵਾਪਸੀ ਦੇ ਚਾਲੇ। ਪਿੱਛੇ ਪਿੱਛੇ ਲੈਫਟ ਤੱਕ ਦਿਖਾ ਦਿਓ। ਨਾਨਕਪੁਰੀ ਗੁਰੂ ਘਰ ਹੈ ਜਿਹੜਾ, ਇੱਥੇ ਗੁਰੂ ਨਾਨਕ ਦੇਵ ਜੀ ਆਏ ਸੀ ਤੇ ਗੋਰਖਨਾਥ ਨੂੰ ਮਿਲੇ ਸੀ। ਗੋਰਖਨਾਥ ਕਹਿੰਦੇ ਜਿਹਦਾ ਰਾਜਸਥਾਨ ਦੇ ਵਿੱਚ ਟਿੱਲਾ, ਤੇ ਕਿਸੇ ਟਾਈਮ ਤੇ ਜਦੋਂ ਹੀਰ ਦੇ ਪਿੱਛੇ ਰਾਂਝਾ ਜੋਗੀ ਹੋਇਆ ਸੀ, ਉਹਦੀਆਂ ਭਾਬੀਆਂ ਨੇ ਮਿਹਣੇ ਮਾਰੇ ਸੀ ਤੇ ਉਹ ਗੋਰਖਨਾਥ ਕੋਲ ਰੁਕਿਆ ਸੀ। ਗੋਰਖਨਾਥ ਦੇ ਜਦੋਂ ਗੋਰਖਨਾਥ ਦੀ ਭਗਤੀ ਕਰਦਾ ਰਿਹਾ ਤੇ ਗੋਰਖਨਾਥ ਨੇ ਪੁੱਛਿਆ ਤੂੰ ਮੇਰਾ ਪੱਕਾ ਚੇਲਾ ਬਣ ਗਿਆ, ਤਾਂ ਰਾਂਝੇ ਨੇ ਇਹ ਗੱਲ ਕਹੀ ਕਿ ਤੇਰੇ ਟਿੱਲੇ ਦੇ ਵਿੱਚੋਂ ਮੈਨੂੰ ਹੀਰ ਦਿਸਦੀ ਆ, ਮੈਂ ਤੇਰੇ ਕੋਲ ਤਾਂ ਰੁਕਿਆ ਹੋਇਆ। ਉਹ ਗੋਰਖਨਾਥ ਨੂੰ ਇੱਥੇ ਮਿਲਿਆ ਸੀ ਤੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਦੇਵ ਜੀ ਦੇ ਇੱਥੇ ਜੋੜੇ ਪਏ ਹੋਏ ਨੇ ਲੱਕੜ ਦੇ, ਜਿਨ੍ਹਾਂ ਨੂੰ ਆਪਾਂ ਖੜਾਵਾਂ ਕਹਿੰਦੇ ਆ।
ਹੁਣ ਸਮਾਂ ਹੋ ਗਿਆ ਸ਼ਾਮ ਛੇ ਵਜੇ ਦਾ, ਆਪਣਾ ਅੱਠਵਾਂ ਦਿਨ ਆ ਤੇ ਇਹ ਉੱਚੀਆਂ ਉੱਚੀਆਂ ਮੰਜ਼ਿਲਾਂ ਨੂੰ ਆਪਾਂ ਛੱਡ ਕੇ, ਜਿਹਨੂੰ ਛੱਡਣ ਨੂੰ ਦਿਲ ਨਹੀਂ ਸੀ ਕਰਦਾ, ਤੇ ਚਾਲੇ ਪਾ ਲੈਣੇ ਘਰ ਵਾਪਸੀ ਦੇ। ਇੱਥੋਂ ਸ਼ੁਰੂ ਕਰਾਂਗੇ ਵਾਪਸੀ ਦਾ ਸਫ਼ਰ। ਆਪਾਂ ਇੰਦੌਰ ਰੁਕਾਂਗੇ ਜਾ ਕੇ, ਅੱਗੇ ਦੀ ਗੱਲਬਾਤ ਰਸਤੇ 'ਚ ਕਰਦੇ ਆ। ਠੀਕ ਹੈ ਚਾਚਾ ਜੀ,
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਇਹ ਨੰਦੇੜ ਦੀ ਧਰਤੀ ਤੇ ਅੱਜ ਸਾਡੀ ਇਸ ਯਾਤਰਾ ਦਾ ਆਖਰੀ ਝਾਕਾ ਵਾਕਾ। ਮਾਲਕ ਅੱਗੇ ਅਰਦਾਸ ਕਰਦੇ ਆ ਕਿ ਸਾਨੂੰ ਇਦਾਂ ਦੇ ਸਬੱਬ ਬਖਸ਼ਦਾ ਰਹੀਂ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਰਮਾਂ ਭਾਗਾਂ ਵਾਲੀ ਧਰਤੀ, ਜਿੱਥੇ ਅੱਜ ਇਸ ਯਾਤਰਾ ਦਾ ਆਪਣਾ ਆਖਰੀ ਦਿਨ ਆ ਤੇ ਅਸੀਂ ਅਰਦਾਸ ਬੇਨਤੀਆਂ ਕਰਦੇ ਹਾਂ ਕਿ ਮਹਾਰਾਜ ਸਾਨੂੰ ਇਦਾਂ ਹੀ ਇਸ ਧਰਤੀ ਦੇ ਦਰਸ਼ਨ ਕਰਵਾਉਂਦਾ ਰਹੇ, ਕਿਉਂਕਿ ਇਸ ਧਰਤੀ ਦੇ ਦਰਸ਼ਨ ਕਰਨੇ ਕੋਈ ਮਾੜੇ ਮੋਟੇ ਕਰਮਾਂ ਦੀ ਗੱਲ ਨਹੀਂ, ਚੰਗੇ ਕਰਮਾਂ ਭਾਗਾਂ ਵਾਲੀ ਕਰਦੇ ਨੇ।
ਮਹਾਰਾਜ ਫਿਰ ਵੀ ਕਰਵਾਈ।
ਮਹਾਰਾਜ ਨੇ ਸਾਨੂੰ ਲਾਇਕ ਸਮਝਿਆ, ਉਹਦਾ ਤਹਿ ਦਿਲੋਂ ਧੰਨਵਾਦ। ਤੇ ਦੁਬਾਰਾ ਬਾਜਾਂ ਵਾਲਿਆ ਜਲਦੀ ਬੁਲਾਉਂਦਾ ਰਹੀਂ। ਇਸ ਯਾਤਰਾ ਦੀ ਸਾਡੀ ਆਖਰੀ ਸਲਾਮ ਤੇਰੇ ਨਾਮ। ਇੱਕ ਨਾ ਮੈਨੂੰ ਕਮੈਂਟਾਂ ਦੇ ਵਿੱਚ ਇਹ ਗੱਲ ਪੁੱਛਦੇ ਸੀ ਕਿ ਇਸ ਯਾਤਰਾ ਤੇ ਕੀ ਖਰਚਾ ਆਇਆ, ਇਹ ਸਾਨੂੰ ਜ਼ਰੂਰ ਦੱਸਿਓ। ਹਾਂ, ਜਿਹੜਾ ਗੱਡੀ ਦਾ ਖਰਚਾ ਆਇਆ ਤੁਹਾਨੂੰ ਜ਼ਰੂਰ ਦੱਸਾਂਗੇ, ਪਰ ਇੱਕ ਗੱਲ ਦੱਸ ਦਈਏ ਕਿ ਅਸੀਂ ਹੁਣ ਤੱਕ ਲੰਗਰ ਫ੍ਰੀ ਆ, ਕਮਰੇ ਫ੍ਰੀ ਨੇ, ਸਾਡੇ ਤੋਂ ਕਿਸੇ ਨੇ ਕੋਈ ਰੁਪਈਆ ਚਾਰਜ ਹੁਣ ਤੱਕ ਨਹੀਂ ਕੀਤਾ। ਅਸੀਂ ਕਮਰਿਆਂ 'ਚ ਵੀ ਜਿਹੜੇ ਰੁਕੇ ਸੀ ਉਹਦਾ ਵੀ ਕੋਈ ਖਰਚਾ ਨਹੀਂ ਲਿਆ, ਤੇ ਲੰਗਰ ਤਾਂ ਵੈਸੇ ਹੀ ਰੱਬ ਦੇ ਘਰ ਕੋਈ ਮਤਲਬ ਟੁੱਟ ਹੈ ਹੀ ਨਹੀਂ। ਤੇ ਰਹੀ ਗੱਲ ਗੱਡੀ ਦੇ ਖਰਚੇ ਦੀ, ਉਹ ਆਪਾਂ ਆਖਰੀ ਜਦੋਂ ਪਹੁੰਚੇ ਆਪਣੇ ਘਰਾਂ ਤੱਕ ਉਦੋਂ ਗੱਡੀ ਦਾ ਖਰਚਾ ਟੋਟਲ ਕਰਕੇ ਤੁਹਾਨੂੰ ਦੱਸ ਦਾਂਗੇ। ਇਕੱਲੇ ਤੇਲ ਦਾ ਹੀ ਖਰਚਾ ਹੈ ਬਾਈ, ਕਿਉਂਕਿ ਅਸੀਂ ਕੋਈ ਵੀ ਟੂਲ ਟੈਕਸ ਨਹੀਂ ਲੱਗਿਆ। ਇੱਕ ਪਰਮਿਟ ਬਣਦਾ ਤੁਹਾਡਾ ਲੋਕਲ ਜਿਹੜਾ ਨੇੜੇ ਇਤਿਹਾਸੀ ਗੁਰਦੁਆਰਾ ਹੋਏ, ਪਰਮਿਟ ਬਣਵਾ ਕੇ ਲਿਆਓ ਤਾਂ ਤੁਹਾਡਾ ਕੋਈ ਟੂਲ ਟੈਕਸ ਵੀ ਨਹੀਂ ਲੱਗਦਾ। ਮੈਂ ਤੁਹਾਨੂੰ ਪਰਮਿਟ ਦੀ ਵੀ ਫੋਟੋ ਦਿਖਾਉਂਦਾ ਤੇ ਐਂਡ ਤੇ ਤੁਹਾਨੂੰ ਖਰਚੇ ਦੀ ਵੀ ਲਾਸਟ ਵੀਡੀਓ ਦੇ ਵਿੱਚ ਆਖਰ ਤੇ ਪਿੰਡ ਪਹੁੰਚ ਕੇ ਕਿ ਕੀ ਖਰਚਾ ਆਇਆ। ਠੀਕ ਹੈ ਮੋਹਨ ਸਿੰਘ ਜੀ,
ਓਕੇ ਜੀ, ਓਕੇ, ਹਾਂ ਬਿਲਕੁਲ।
ਆਪਾਂ ਇਸ ਟਾਈਮ ਚੱਲੇ ਹਾਂ ਨੰਦੇੜ ਦੀ ਧਰਤੀ ਤੋਂ ਤੇ ਸਵੇਰੇ ਛੇ ਵਜੇ ਤੱਕ ਆਪਣਾ ਸਫ਼ਰ ਇੰਦੌਰ ਤੱਕ ਦਾ ਸੋਚ ਕੇ ਚੱਲਿਆ ਵੀ ਇੰਦੌਰ ਜਾ ਕੇ ਠਾਰ ਕਰਾਂਗੇ। ਇਹ ਵਾਲਾ ਹਮੌਲੀ ਦੇ ਵਿੱਚ ਦੀ ਹੁੰਦਾ ਹੋਇਆ ਜਿਹੜਾ ਆਪਣਾ ਲਾਸਟ ਹੈਗਾ ਬੁਰਹਾਨਪੁਰ, ਹਮੌਲੀ, ਬੁਰਹਾਨਪੁਰ, ਖਾਮਗਾਓ, ਇਹਦੇ ਵਿੱਚ ਦੀ ਬੁਰਹਾਨਪੁਰ ਤੋਂ ਬਾਅਦ ਇੰਦੌਰ ਆਏਗਾ। ਜੇ ਸੰਗਤਾਂ ਨੇ ਸਾਥ ਦਿੱਤਾ ਤਾਂ ਆਪਾਂ ਬੁਰਹਾਨਪੁਰ ਵੀ ਨਹੀਂ ਰੁਕਣਾ, ਸਿੱਧਾ ਇੰਦੌਰ ਜਾ ਕੇ ਰੁਕਾਂਗੇ। ਉੱਥੇ ਸੱਜਣ ਪਿਆਰੇ ਆਪਾਂ ਨੂੰ ਉਡੀਕੀ ਜਾਂਦੇ ਆ। ਆਪਾਂ ਜਾਈ ਜਾਂਦੇ ਆ ਇੰਦੌਰ ਨੂੰ।
ਅਮਰਾਵਤੀ ਅਕੋਲਾ ਵਾਲਾ ਰੋਡ ਹੈ। ਹੰਗੋਲੀ ਤੋਂ ਬਾਅਦ ਬੁਰਹਾਨਪੁਰ ਤੇ ਬੁਰਹਾਨਪੁਰ ਤੋਂ ਬਾਅਦ ਇੰਦੌਰ। ਸਵੇਰੇ ਛੇ ਵਜੇ ਤੱਕ ਇੰਦੌਰ ਜਾ ਕੇ ਠਾਹਰ ਕਰਾਂਗੇ। ਮੈਂ ਜਿਹੜਾ ਸਫ਼ਰ ਕੀਤਾ ਹਜੂਰ ਸਾਹਿਬ ਦਾ, ਇਹਨਾਂ ਬਜ਼ੁਰਗਾਂ ਦੇ ਨਾਲ ਕੀਤਾ, ਬੜਾ ਕੁਝ ਸਿੱਖਣ ਨੂੰ ਮਿਲਿਆ। ਕਹਿੰਦੇ ਬਜ਼ੁਰਗਾਂ ਦਾ ਸੰਗ ਕਰਕੇ ਚੰਗੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ ਤੇ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ।
ਇਸ ਬਜ਼ੁਰਗ ਦਾ
ਇਹ ਮੇਰਾ ਸਾਰਾ ਟੋਲਾ ਬਜ਼ੁਰਗਾਂ ਦਾ, ਸਾਡੀ ਸਾਰੀ ਯਾਰੀ ਇਹਨਾਂ ਦੇ ਨਾਲ। ਅੱਠਵੇਂ ਦਿਨ ਦੀ ਯਾਤਰਾ ਕਰੀ ਜਾਂਦੇ ਹਾਂ ਤੇ ਘਰ ਵਾਪਸੀ ਦੇ ਚਾਲੇ ਪਾਏ ਨੇ। ਇਹ ਸਾਢੇ ਨੌ ਦਾ ਸਮਾਂ ਹੋ ਗਿਆ ਤੇ ਬੁਰਹਾਨਪੁਰ ਤੋਂ ਪਿੱਛੇ ਆ ਜੀ। ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਆ। ਬਾਕੀ ਸਫ਼ਰ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਘਰ ਵਾਪਸੀ ਦਾ। ਇੰਦੌਰ ਜਾ ਕੇ ਠਾਹਰ ਕਰਾਂਗੇ।
ਬਿਮਾਰੀ ਰਹੀ।
ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਸਾਡਾ ਕੰਮ ਕਾਰ ਕਿੱਦਾਂ ਦਾ ਲੱਗਦਾ।